ਆ ਵੇਖ ਲਓ ਕਿੰਨਾ ਗੰਦਾ ਕੇਕ ਖਵਾਇਆ ਜਾ ਰਿਹਾ ਹੈ ਲੋਕਾਂ ਨੂੰ, ਕਿੰਨੇ ਗੰਦੇ ਸਮਾਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਇਸ ਥਾਂ ਤੇ ਕੋਈ ਜਾਨਵਰ ਵੀ ਨਾ ਬੈਠੇ ਤੇ ਇੱਥੇ ਇਨਸਾਨਾਂ ਦੇ ਲਈ ਕੇਕ ਤਿਆਰ ਕਰ ਰਹੇ ਨੇ।
ਹਾਂਜੀ।
ਇੱਧਰ ਵੇਖੋ।
ਪਰੇ ਮੈਨੂੰ ਕੱਢਣ ਤੋਂ ਬਾਹਰ।
ਬੱਚੀ ਯਾਦ ਹੋਵੇਗੀ ਜੋ ਕੇਕ ਖਾ ਕੇ ਮਰ ਗਈ ਸੀ, ਉਸਦੀ ਜਾਨ ਚਲੀ ਗਈ ਸੀ, ਪਰ ਹਾਲੇ ਵੀ ਇਹ ਲੋਕ ਸੁਧਰ ਨਹੀਂ ਰਹੇ। ਅਜਿਹੀਆਂ ਚੀਜ਼ਾਂ ਖਾ ਕੇ ਬੰਦਾ ਮਰੇਗਾ ਨਹੀਂ ਤਾਂ ਹੋਰ ਕੀ ਹੋਵੇਗਾ? ਅਜਿਹੇ ਬੰਦਿਆਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜਿਹੜੇ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਦੇ ਨੇ।
ਤੂੰ ਹੀ ਆ। ਕੱਢੋ, ਕੱਢੋ ਉਹ ਜਿਹੜਾ ਮੈਂ ਬਣਾਉਣ ਡਿਆ ਵੀਡੀਓ। ਨਹੀਂ ਕੱਢਣਾ ਕਹਿੰਦੇ ਭਾਜੀ।
ਕੀ?
ਨਹੀਂ ਕੱਢਣਾ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪੂਜਾ। ਇੱਕ ਤੁਹਾਨੂੰ ਖਬਰ ਯਾਦ ਹੋਏਗੀ ਪਟਿਆਲਾ ਦੀ, ਜਿੱਥੇ ਕਿ ਇੱਕ ਬੱਚੀ ਨੇ ਆਪਣਾ ਜਨਮ ਦਿਨ ਮਨਾਇਆ ਸੀ ਤੇ ਕੇਕ ਕੱਟ ਕੇ ਜਦੋਂ ਹੀ ਖਾਧਾ ਤੇ ਉਸ ਬੱਚੀ ਦੀ ਜਾਨ ਚਲੀ ਗਈ, ਕਿਉਂਕਿ ਕੇਕ ਜਿਹੜਾ ਸੀ ਉਹ ਬੜਾ ਪੁਰਾਣਾ ਸੀ। ਤੇ ਹੁਣ ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਨੂੰ ਦੇਖ ਕੇ ਹਰ ਇੱਕ ਪਰਿਵਾਰ ਨੂੰ ਡਰਨਾ ਚਾਹੀਦਾ ਹੈ ਆਨਲਾਈਨ ਚੀਜ਼ਾਂ ਮੰਗਾਉਣ ਤੋਂ। ਆ ਵੇਖ ਲਓ, ਕੇਕ ਬਣਾਇਆ ਜਾ ਰਿਹਾ ਹੈ ਤੇ ਕੇਕ ਬਣਾਉਣ ਦਾ ਇੱਕ ਤਰੀਕਾ, ਜਦੋਂ ਛਾਪਾ ਮਾਰਿਆ ਗਿਆ ਇਸ ਥਾਂ ਤੇ, ਤੇ ਪਤਾ ਲੱਗਾ ਕਿ ਇਹ ਤਾਂ ਇੰਨੇ ਗੰਦੇ ਤਰੀਕੇ ਦੇ ਨਾਲ ਕੇਕ ਬਣਾ ਰਹੇ ਸੀ, ਪੁਰਾਣੀਆਂ ਚੀਜ਼ਾਂ ਦਾ ਇਸਤੇਮਾਲ ਕਰ ਰਹੇ ਸੀ, ਪੁਰਾਣੇ ਸਮਾਨ ਦਾ ਇਸਤੇਮਾਲ ਕਰ ਰਹੇ ਸੀ ਅਤੇ ਖਲਾਰਾ ਤਾਂ ਇੰਜ ਪਿਆ ਸੀ ਕਿ ਉੱਥੇ ਕੋਈ ਜਾਨਵਰ ਵੀ ਨਾ ਬੈਠੇ। ਪੂਰੀ ਵੀਡੀਓ ਦਿਖਾਵਾਂਗੇ, ਸ਼ੇਅਰ ਜ਼ਰੂਰ ਕਰਿਓ, ਆਪਣੀ ਜ਼ਿੰਮੇਵਾਰੀ ਸਮਝ ਕੇ ਹਰ ਘਰ ਤੱਕ ਇਹ ਵੀਡੀਓ ਜਿਹੜੀ ਆ ਉਹ ਪਹੁੰਚਣੀ ਚਾਹੀਦੀ ਹੈ।
ਆ ਲਿਆਓ ਭਾਜੀ, ਅੱਗੇ ਲਿਆਓ। ਇੱਧਰ ਲਿਆਓ ਭਾਜੀ, ਭਾਜੀ।
ਸਰਕਾਰ ਫੋਨ ਹੋ ਗਿਆ ਉਹ ਇੱਥੇ।
ਗੰਦ ਜਿਹੜਾ ਬੀਕਾਨੇਰ ਵਾਲੇ ਆ ਤੇ
ਇੱਧਰ, ਇੱਧਰ ਹੋ ਮਾੜਾ ਜਿਹਾ, ਬਣਾਉਣ ਦਿਓ ਮਾੜਾ ਜਿਹਾ। ਆ ਭਾਜੀ, ਮਾੜਾ ਜਿਹਾ ਵੀਡੀਓ ਬਣਾਉਣ ਦਿਓ। ਅੱਗੇ ਆਓ। ਹਾਂਜੀ, ਚੀਨਾ ਸਾਹਿਬ।
ਆ ਵੇਖ ਭਾਈ, ਇੱਧਰ ਆ, ਇੱਧਰ ਆ। ਆ ਵੇ। ਆਓ ਥੱਲੇ ਮਾਰ, ਇੱਧਰ। ਆਓ ਉਧਰ ਲਵਾ।
ਇੱਕ ਮਿੰਟ ਸਰ।
ਕੌਣ ਆ ਉਹਨਾਂ ਨੂੰ? ਬੁਲਾਓ ਉਹਨਾਂ ਨੂੰ।
ਵੇਖੋ, ਬੀਕਾਨੇਰ ਦਾ ਸਮਾਨ ਹੈ।
ਆ ਬੀਕਾਨੇਰ ਦਾ।
ਇੱਧਰ, ਇੱਧਰ, ਇੱਧਰ ਵੇਖੋ, ਥੱਲੇ ਵੇਖੋ ਚੀਨਾ ਸਾਹਿਬ।
ਭਾਜੀ ਲਿਆਓ ਇੱਧਰ, ਬਣਾਓ ਵੀਡੀਓ, ਇੱਧਰ ਵੇਖੋ।
ਜਿਹੜੇ ਬ੍ਰੈਡ ਖਰਾਬ ਨੇ, ਉਹ ਇਹਨਾਂ ਨੇ ਆਪਦੇ
ਜਾਂ ਇੱਧਰ, ਅਲਸੀ ਜੀ, ਅਲਸੀ ਜੀ, ਇੱਧਰ ਮਾਰੋ, ਆਓ।
ਆ ਕੀ ਆ? ਕੈਮੀਕਲ ਕਿਹੜਾ ਆ ਗਿਆ?
ਹਾਂਜੀ।
ਇੱਧਰ ਵੇਖੋ।
ਪਰੇ ਮੈਨੂੰ ਕੱਢਣ ਤੋਂ ਬਾਹਰ। ਇੱਧਰੋਂ ਬਾਹਰ ਕੱਢ ਲਿਓ।
ਆ ਚੁੱਪ ਪਾਰਟੀ।
ਆ ਰਜਿੰਦਰ ਜੀ, ਇੱਧਰ ਨੂੰ ਮਾੜਾ ਜਿਹਾ ਕਰੋ ਖਿਆਲ। ਆਓ ਸ਼ੀਨਾ ਸਾਹਿਬ, ਮਾੜਾ ਜਿਹਾ ਇੱਧਰ ਨੂੰ।
ਲਓ ਜੀ, ਆ ਵੇਖੋ ਜੀ, ਆ ਲਓ ਜੀ।
ਆ ਚੁਗਾਵਾਂ ਬੀਕਾਨੇਰ ਵਾਲਿਆਂ ਦੀ।
ਕਰੋ ਇੱਧਰ ਨੂੰ।
ਆ ਬੀਕਾਨੇਰ ਦੀ।
ਇੱਧਰ ਨੂੰ ਕਰੋ ਮਾੜਾ ਜਿਹਾ ਸ਼ੀਨਾ ਸਾਹਿਬ।
Sweet shop.
ਆ ਬੀਕਾਨੇਰ ਵਾਲੇ।
ਵੈਸ਼ਨੋ ਬੀਕਾਨੇਰ।
ਆ ਜਿਹੜਾ ਵੇਸਟ ਇਹ ਵੇਸਟ ਜਿਹੜਾ ਇਹਨਾਂ ਨੇ ਫੇਰ ਕੇਕ 'ਚ ਪਾਉਣਾ।
ਇਹ ਵੈਸ਼ਨੋ ਬੀਕਾਨੇਰ। ਜਿਹਨੂੰ ਜਿਹਨੂੰ ਲੋਕ ਸਪੈਸ਼ਲੀ ਕੇਕ ਖਾਂਦੇ ਬੀਕਾਨੇਰ ਚੁਗਾਵਾਂ ਦੇ, ਆਹ ਹਾਲਾਤ ਜੀ।
ਇੱਕ ਮਿੰਟ, ਇਹ ਹੁਣ ਕਰਿਓ ਇੱਧਰ ਮਾੜਾ ਜਿਹਾ ਸ਼ੀਨਾ ਸਾਹਿਬ, ਉਧਰੋਂ ਸਹੀ ਨਹੀਂ ਆਉਂਦੀ।
ਸੁੱਟਣੇ ਵਾਲੇ ਕੈਂਡੀ ਦੇ
ਹਾਂਜੀ, ਹੁਣ ਕਰਿਓ।
ਇਹ ਵੇਸਟ ਜਿਹੜਾ ਕੈਂਡੀ 'ਚ ਰੱਖੀਦਾ।
ਇਹ ਬੀਕਾਨੇਰ ਸਵੀਟ ਜਿਹੜੀ ਆ ਨਾ, ਇਹ ਚੁਗਾਵੇਂ ਦੀ ਬੀਕਾਨੇਰ ਸਵੀਟ ਦਾ ਜੇ ਆ। ਇਹ ਕੈਂਡੀ ਚੋਂ ਕੱਢਿਆ ਗਿਆ, ਖੱਡੇ ਵੇਸਟ ਆ। ਇਹ ਕੈਂਡੀ ਚੋਂ ਕੱਢਿਆ ਗਿਆ ਸਮਾਨ, ਵੇਸਟ ਕੈਂਡੀ 'ਚ ਰੱਖਦੇ ਆ। ਕੈਂਡੀ 'ਚ।
पूछो, दे देते हैं सारा।
ਨਹੀਂ ਨਹੀਂ, ਇਹਨੂੰ ਕੈਂਡੀ 'ਚ ਰੱਖਦੇ ਜੇ।
नहीं नहीं।
ਕੈਂਡੀ 'ਚ ਕਿਉਂ ਰੱਖਿਆ ਜੇ ਮੰਨ ਲਓ ਕੋਈ ਵਰਤਦੇ ਨਹੀਂ, ਬਾਹਰ ਕਿਉਂ ਸੁੱਟਿਆ?
ਆ ਚਾਕਲੇਟ, ਆ ਚਾਕਲੇਟ ਜੇ, ਇੱਧਰ ਵੇਖੋ ਭਾਜੀ, ਆ ਚਾਕਲੇਟ ਜੀ ਇਹਨਾਂ ਦੀ, ਆ ਵੀ ਵੇਸਟ ਆ।
ਆ ਮਿੰਗਣਾ ਭੈਣ ਚੋ।
ਆ ਵੀ ਵੇਸਟ ਆ।
ਚੂਹਿਆਂ ਦੀਆਂ ਮਿੰਗਣਾ ਮੁੱਕ ਜਾਂਦੀਆਂ ਆਹ ਪਵਾ ਜੰਨਾ ਲੱਗੀ ਆ। ਪਤਾ ਨਹੀਂ ਕੀ ਖਵਾਈ ਜਾਂਦੇ ਲੋਕਾਂ ਨੂੰ। ਕੇਕ ਖਾਂਦਿਆਂ ਸਾਰ ਤੇ ਬਿਮਾਰ ਹੋ ਜਾਂਦਾ, ਇਸੇ ਕਰਕੇ ਹੋਈਦਾ, ਗੰਦ ਨਰਾ ਲੋਕਾਂ ਨੂੰ ਖਵਾਉਂਦਾ।
ਆਹ ਵੇਖੋ, ਆ ਕੀ ਬਣਾਇਆ ਵਾ। ਆ ਕੇਕ ਹੀ ਬਣਾਉਣ ਡੇ ਇਹਨਾਂ।
ਕੇਕ ਹੀ ਇਹ। ਮੈਂ ਤਾਂ ਭਾਜੀ ਨਾ ਸਾਰਾ ਵੇਸਟ ਕਰੋ ਇਹ ਸਾਰਾ ਕੁਝ ਹੀ। ਸਾਰਾ ਸਾਹਮਣੇ ਸੁੱਟੋ ਇੱਕ ਵਾਰੀ।
ਕੱਢੋ ਬਾਹਰ। ਉਹ ਕਿੱਥੇ ਗਏ ਨੇ? ਉਹ ਫੜੋ ਆਪਣੇ ਉਹ ਵੇਸਟ ਜਿਹੜਾ ਤੁਸੀਂ ਆਂਦੇ ਸੁੱਟਣਾ ਨਾ, ਜਿਹੜਾ ਤੁਸੀਂ ਆਂਦੇ ਸੁੱਟਣਾ, ਉਹਨੂੰ ਕੱਢੋ ਬਾਹਰ।
ਚੁੱਕੋ, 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 ਚੁੱਕੋ ਜਿਹੜਾ ਸਮਾਨ।
ਸੁੱਟੋ ਆਪਣੇ ਥਾਂ, ਕੱਢੋ ਬਾਹਰ। ਅਸੀਂ ਇੱਥੇ ਵੀਡੀਓ ਬਣਾਉਣੀ ਹੈ।
ਇੱਧਰ ਆਓ ਇੱਧਰ, ਨਹੀਂ ਤੇ ਪੁਲਿਸ ਵਾਲੇ ਤੁਹਾਡੇ ਅੱਖਾਂ ਰਹੀ ਹੋਣੀ ਹੋਣੀ ਹੈ। ਕੱਢੋ ਜਿਹੜਾ ਵੇਸਟਿੰਗ ਸਮਾਨ, ਲਿਆਓ, ਸੁੱਟੋ ਬਾਹਰ। ਲਿਆਓ, ਲਿਆਓ, ਫੜੋ। ਓਏ, ਮੂੰਹ ਵੱਲ ਕੀ ਵੇਖਣ ਦੇ? ਚੁੱਕੋ।
ਕੱਢੋ।
ਆਹ ਬੀਕਾਨੇਰ ਦੇ ਡੱਬਿਆਂ ਦੀ ਲਿਆਈ ਵੀਡੀਓ ਪਾਇਆ ਇੱਧਰ।
ਬਣਾਉਣ ਡਿਆ ਵੀਡੀਓ ਆ।
ਆਹ ਵੇਖੋ, ਆਹ ਬੀਕਾਨੇਰ ਦੇ ਡੱਬਿਆਂ ਦੀ ਲਿਆ ਵੀਡੀਓ ਇੱਧਰ ਸਾਰੀ। ਬੀਕਾਨੇਰ ਨੂੰ ਪਤਾ ਦੱਸੀਏ ਜਰਾ।
ਇਹ ਆ ਬੀਕਾਨੇਰ ਦਾ ਏਜੰਟ ਹੈ।
मैं थोड़ी।
ਨਹੀਂ, ਤੂੰ ਹੀ ਆ। ਕੱਢੋ, ਕੱਢੋ ਉਹ ਜਿਹੜਾ ਮੈਂ ਬਣਾਉਣ ਡਿਆ ਵੀਡੀਓ। ਨਹੀਂ ਕੱਢਣਾ ਕਹਿੰਦੇ ਭਾਜੀ।
ਕੀ?
ਨਹੀਂ ਕੱਢਣਾ।
भाई यार।
ਹਾਂਜੀ।
निकाल दो भाई।
ਕੌਣ ਸੀ ਨਿਕਾਲ?
ਆਹ ਸਾਰਾ ਜਿਹੜੀ ਵੇਸਟਿੰਗ ਕਹਿਣ ਦੇ ਜੇ, ਲਿਆਓ ਸੁੱਟੀਏ ਬਾਹਰ। ਫੜੋ, ਹਾਂ, ਚੁੱਕੋ ਜਿਹੜਾ ਕਹਿਣ ਦੇ ਵੇਸਟ ਆ। ਇੱਧਰ ਇਹਨੂੰ ਕੱਢ ਕੇ ਹਾਂ, ਉੱਪਰ ਕੱਢੋ ਨਾ ਇਹਨੂੰ, ਕੈਂਡੀ ਜਿਹੜਾ ਕਹਿਣ ਦੇ ਵੇਸਟ ਨੂੰ ਫੈਂਕਣਾ ਵਾ। ਆਓ ਉਹ ਫੜੋ, ਫੈਂਕੀ ਹੈ ਨਾ, ਲਿਆਓ, ਫੜੋ, ਫੈਂਕਣਾ ਹੀ ਹੈ ਇਹਨੂੰ, ਹੋਰ ਵੀ ਘੜੀ ਨੂੰ ਫੈਂਕਣਾ ਹੀ ਹੈ। ਲਿਆਓ।
भाई सुनो सर।
ਆ ਜਾ, ਜਾਓ, ਜਾਓ, ਜਾਓ। ਆ ਜਾਓ। ਲਓ ਮੇਰੇ ਫੜਾਓ, ਲਓ, ਹੋਰ ਲਿਆਓ ਕੱਢ ਕੇ ਦੂਜਾ ਵੀ ਸਮਾਨ।
ਬਾਕੀ ਵੀ ਲਿਆ।
ਇਧਰੋਂ ਪਰੇ ਹੋ, ਸੁੱਟੀਏ, ਲਿਆਓ।
ਜਿੰਨਾ ਵੀ ਉਹਦੇ ਵਿੱਚ ਜਿਹੜਾ ਵੇਸਟ ਕਹਿਣ ਡੇ ਆ, ਉਹ ਵੇਸਟ ਕੱਢ।
ਆ ਬੀਕਾਨੇਰ ਚੁਗਾਵਾਂ।
ਆ ਲਓ ਜੀ ਬੀਕਾਨੇਰ ਚੋਗਾਵਾਂ, ਬੀਕਾਨੇਰ ਚੋਗਾਵਾਂ ਵਿਖੇ ਆਹ ਵੇਖੋ ਜੀ, ਆਹ ਗੰਦਗੀ।
ਇੱਕ ਮਿੰਟ।
ਕੇਕ, ਆਹ ਕੇਕਾਂ ਦਾ ਹਾਲ ਜੀ। ਸੁੰਡੀਆਂ ਚੱਲਣ ਡੀਆਂ ਕਿ ਸੁੰਡੀਆਂ ਹੋਰ ਕੀ ਨਵੀਆਂ ਚੱਲਣੀਆਂ ਕਿਤੇ? ਆ ਲਓ, ਆ ਲਓ ਜੀ। ਆ ਲਓ, ਆਹ ਹਾਲ ਜੇ ਇਹ ਬੀਕਾਨੇਰ ਚੋਗਾਵਾਂ ਦੇ, ਜਿਹੜੇ ਕਹਿੰਦੇ ਸਭ ਤੋਂ ਸਾਫ਼ ਸੁਥਰੀ ਚੀਜ਼ ਅਸੀਂ ਦਿੰਦੇ ਆ।